ਅਨਾਨਸਮੈਂਟ ਜਿਹੜੀ ਹੋਈ ਹੈ ਮਤਲਬ ਆਨਾਲੇ ਜਿਹਨੇ ਵੀ ਅਸੀਂ ਪ੍ਰੋਜੈਕਟ ਲਗਾਣੇ ਉਹਨਾਂ ਬਾਰੇ ਦੱਸਿਆ ਗਿਆ ਇੱਕ ਅਨਾਉਂਸਮੈਂਟ ਕੀਤੀ ਹੈ ਸਾਡੇ ਨਵੇਂ ਪ੍ਰਧਾਨ ਦੇ ਨਾਮ ਦੀ ਉਹ ਮਿੱਤਰ ਸਾਹਿਬ ਨੂੰ ਅਸੀਂ ਡਿਸਾਈਡ ਕੀਤਾ ਸਭ ਨੇ ਮਿੱਤਰ ਸਾਹਿਬ ਸਾਡੇ ਅਗਲੇ 25 26 ਤੇ ਮਿੱਤਰ ਸਾਹਿਬ ਪ੍ਰਧਾਨ ਹਾਂ ਹਾਂ ਹਲੇ ਅਗਲੇ 2 ਮਹੀਨੇ ਜੋ ਵੀ ਪ੍ਰੋਜੈਕਟ ਮਤਲਬ ਅਸੀਂ ਲਗਾਵਾਂਗੇ ਉਹਦੇ ਬਾਰੇ ਸਾਰੇ ਨਾਲ ਸਲਾਹ ਕਰਕੇ ਜੋ ਪ੍ਰੋਜੈਕਟ ਸਭ ਨੇ ਲਾਣੇ ਹੋਏ ਉਹ ਲਾਪਾਂਗੇ ਵਿਜ਼ਨ ਜਿਹੜਾ ਹੈਗਾ ਕਿ ਮੇਰੇ ਇਕੱਲੇ ਦਾ ਨਹੀਂ ਹੈ ਜਿੰਨੇ ਮੈਂਬਰਸ ਪ੍ਰਾਈਮ ਦੇ ਬਣੇ ਹੋਏ ਨੇ ਇਸ ਸਭ ਦਾ ਵਿਜ਼ਨ ਹੈ ਕਿ ਰਾਜਪਾਲ ਦੇ ਅੰਦਰ ਕੁਝ ਵੀ ਹੈ ਆਪਾਂ ਨੂੰ ਮੈਨ ਕੇ ਕੋਈ ਰੋਡ ਬੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਜ਼ਰੂਰਤ ਕਿਸੇ ਦੀ ਪੂਰੀ ਕਰਨੀ ਹੁੰਦੀ ਹੈ ਵੀ ਉਹ ਪੂਰੀ ਜ਼ਰੂਰਤ ਉਹਨਾਂ ਦੀ ਪੂਰੀ ਕਰੀਏ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਕਿਸੇ ਨੂੰ ਵੀ ਕਿਸੇ ਤਕਲੀਫ ਦੇਖੀਏ ਜੈਨੂਨ ਬੰਦਾ ਹੋਵੇ ਜਿਹਨੂੰ ਮਿਲ ਕੇ ਕਿਸੇ ਲੋੜ ਦੀ ਹੈ ਤੇ ਅਸੀਂ ਲੋੜ ਪੂਰੀ ਕਰੀਏ ਉਹਦੀ ਪਾਰਟਿਕੂਲਰ ਤਾਂ ਕੋਈ ਵੀ ਜਿਵੇਂ ਆਪਣਾ ਆਮ ਕਹਿ ਦਿੰਨੇ ਆ ਵੀ ਕਾਮਨਾ ਬਲੱਡ ਕੈਂਪ ਲਗਾਤੇ ਬਲੱਡ ਡੋਨੇਸ਼ਨ ਕੈਂਪ ਲਗਾਤੇ ਤੇ ਲੇਕਿਨ ਮੇਨ ਤਾਂ ਟਾਈਮ ਟੂ ਟਾਈਮ ਇਦਾਂ ਦਾ ਕੋਈ ਕੇਸ ਆ ਜਾਂਦਾ ਕਿ ਐਮਰਜੈਂਸੀ ਕੇਸ ਆ ਜਾਂਦਾ ਜਿਹਨੂੰ ਉਸੇ ਟਾਈਮ ਡਿਸੀਜਨ ਲੈਣਾ ਪੈਂਦਾ ਹੈ ਲੋਡ ਬੰਦ ਹੈ ਉਹਦੀ ਮਦਦ ਕਰੀ ਜਾਵੇ ਬਾਕੀ ਤਾਂ ਜੋ ਰੂਟੀਨ ਚੰਦਾ ਰੁਕ ਕਰਦੇ ਰਾਂਗੇ ਬਾਕੀ ਜੀ ਜੈਨ ਸਾਹਿਬ ਦੀ ਗੱਲ ਕੀਤੀ ਹੈ ਪਹਿਲਾਂ ਕਿਹਾ ਜੈਨ ਸਾਹਿਬ ਨੇ ਪਹਿਲਾਂ ਵੀ ਇਹ ਜੋ ਕਲੱਬ ਦੀ ਫਾਊਂਡੇਸ਼ਨ ਹੋਈ ਹੈ ਜੋ ਇਹ ਜੈਨ ਸਾਹਿਬ ਦੇ ਚਿਹਰੇ ਦੀ ਫਾਊਂਡੇਸ਼ਨ ਹੋਈ ਹੈ ਇਹਨਾਂ ਦੇ ਚਿਹਰੇ ਨੂੰ ਦੇਖਦੇ ਹੋਏ ਫਾਊਂਡੇਸ਼ਨ ਹੋਈ ਹੈ ਤੇ ਅੱਜ ਤੱਕ ਜੋ ਵੀ ਕਲੱਬ ਜੋ ਵੀ ਅਚੀਵ ਕਰ ਸਕਿਆ ਇਹ ਜੈਨ ਸਾਹਿਬ ਦੀ ਬਹੁਤ ਵੱਡੀ ਸਪੋਰਟ ਹੈ ਤੇ ਅੱਗੇ ਵੀ ਜੈਨ ਸਾਹਿਬ ਦੀ ਸਪੋਰਟ ਰਹੂਗੀ ਤੇ ਅੱਗੇ ਤੋਂ ਜੋ ਵੀ ਕਲੱਬ ਕਰੂਗਾ ਸਭ ਦੀ ਸਲਾਹ ਨਾਲ ਸਾਰੇ ਮੈਂਬਰਾਂ ਦੀ ਸਲਾਹ ਨਾਲ ਹੀ ਹੋਊਗਾ ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਨਮਸਕਾਰ ਇਹ ਅੱਜ ਸਾਡੀ ਇੱਕ ਜਨਰਲ ਹਾਊਸ ਮੀਟਿੰਗ ਸੀ ਜਿਸ ਚ ਅਸੀਂ ਆਪਣੇ ਨਿਊ ਰੋਟਰੀ ਈਅਰ 2025-26 ਚ ਯੂਨੀਨਿਮਸਲੀ ਸਾਡੇ ਨਿਊ ਪ੍ਰੈਜ਼ੀਡੈਂਟ ਨੂੰ ਇਲੈਕਟ ਕੀਤਾ ਸ਼੍ਰੀ ਸੰਜੀਵ ਕੁਮਾਰ ਮਿੱਤਲ ਜੀ ਨੂੰ ਜੋ ਕਿ ਪਿਛਲੇ ਸਾਲ ਦੇ ਰੋਟਰੀ ਈਅਰ ਚ ਜੈਨ ਸਾਹਿਬ ਨੇ ਅੱਛੇ ਕੰਮ ਕੀਤੇ ਇਸ ਕਲੱਬ ਲਈ ਇਨ ਦਾ ਵੈਰੀ ਫਰਸਟ ਈਅਰ ਉਸੇ ਹੀ ਕੰਮਾਂ ਨੂੰ ਅਸੀਂ ਅੱਗੇ ਵਧਾਣ ਲਈ ਸਾਡੇ ਨਿਊ ਪ੍ਰੈਜ਼ੀਡੈਂਟ ਮਿੱਤਲ ਸਾਹਿਬ ਪੂਰ ਜ਼ੋਰ ਕੋਸ਼ਿਸ਼ ਕਰਨਗੇ ਪੂਰੇ ਮੈਂਬਰਸ ਦਾ ਉਹਨਾਂ ਨੂੰ ਸਾਥ ਰਹੇਗਾ ਔਰ ਅਸੀਂ ਯਕੀਨਦਵਾਨ ਹਾਂ ਸਾਡੇ ਨਿਊ ਪ੍ਰੈਜ਼ੀਡੈਂਟ ਨੂੰ ਇਹ ਸਾਰੇ ਮੈਂਬਰਸ ਇਹਨਾਂ ਦੀ ਬਾਹ ਬਣ ਕੇ ਇਹਨਾਂ ਨੂੰ ਪੂਰੀ ਸਪੋਰਟ ਕਰਨਗੇ ਦੇਸ਼ ਭਾਰ ਦੀਆਂ ਖਬਰਾਂ ਦਾ ਡੇਲੀ ਡੋਸ DD ਭਾਰਤ